ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਵਿਖਾਉਣੇ ਆ, ਇੱਕ ਤਾਜੀ ਸੂਈ ਵੈੜ, ਇੱਕ ਤਾਜੀ ਸੂਈ ਝੋਟੀ ਤੇ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕੁਲਜਿੰਦਰ ਵੀਰ ਜੀ ਹੋਣਾ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਠੀਕ ਠਾਕ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਹਾਂਜੀ ਵਧੀਆ। ਨਾਮ ਮੇਰਾ ਕੁਲਜਿੰਦਰ ਆ ਵੀਰ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ ਜੀ।
ਵੇਖ ਗਿਆ ਉੱਦਣ ਵਾਲਾ ਮਾਲ ਫਿਰ?
ਹਾਂਜੀ, ਉਦੋਂ ਵੀਰ ਜੀ ਵੇਖੀਆਂ ਝੋਟੀਆਂ ਮੈਂ ਦਸ ਪੰਦਰਾਂ ਮਿੰਟ ਹੀ ਵੀਡੀਓ ਪਾਈਆਂ ਹੋਏ ਆ।
ਉਹ ਝੋਟੀਆਂ ਹੈ ਹੀ ਦੋਵੇਂ ਸੋਹਣੀਆਂ ਸੀ, ਇੱਕੋ ਜਿਹੀਆਂ ਸੀ ਦੋਵੇਂ।
ਬਹੁਤ ਚੰਗੀਆਂ। ਹਾਂਜੀ, ਫੋਨ ਬਹੁਤ ਜ਼ਿਆਦਾ ਆਏ ਬਾਅਦ ਵਿੱਚ ਸੇਵਾ।
ਉਹਨਾਂ ਦੇ ਤੇ ਫੋਨ ਬੜੇ ਆਏ ਹੋਣੇ ਆ।
ਹਾਂਜੀ ਹਾਂਜੀ ਹਾਂਜੀ, ਇੱਕ ਰੇਟ ਠੀਕ ਲੱਗਿਆ ਹਰ ਗਾਹਕ ਨੂੰ ਹਰ ਹਨਾ।
ਠੀਕ ਆ, ਤੇ ਰੇਟ ਅੱਜ ਵੀ ਠੀਕ ਹੀ ਆ?
ਹਾਂਜੀ ਬਿਲਕੁਲ ਜਾਇਜ਼ ਵੀਰ ਜੀ, ਵੇਚਣ ਵਾਲਾ ਖੜੂਗਾ। ਉਹ ਵੀ ਵੇਚਣ ਵਾਲਿਆਂ ਖੜੀਆਂ ਸੀਗੀਆਂ ਤਰਨ ਤਾਰਨ ਦੇ ਵੀਰ ਹੁਣੀ।
ਅੱਛਾ, ਠੀਕ ਆ।
ਹਾਂਜੀ, ਵੇਚਣ ਵਾਸਤੇ।
ਤੇ ਚਲੋ ਫਿਰ ਸ਼ੁਰੂਆਤ ਆ ਜਿਹੜੀ ਆ, ਪਹਿਲੇ ਸਵਾਈ ਝੋਟੀ ਸੂਈ ਆ ਆਪਣੀ?
ਤੇ ਇਹ ਪਹਿਲਾ ਸੂਆ ਝੋਟੀ ਸੂਈ ਵੀਰ ਜੀ, ਤੇ ਸੂਈ ਨੂੰ ਹੋ ਗਏ ਪੰਜ ਛੇ ਦਿਨ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮਗਰੇ ਦੇ ਕੋਈ ਔਲ ਨਹੀਂ, ਪਹਿਲੇ ਦਿਨੋਂ ਨਹੀਂ ਔਲ ਕੀਤੀ, ਛੇਵਾਂ ਦਿਨ ਆਂਦੇ ਹੋ ਗਿਆ ਜੀ, ਛੇਵਾਂ ਸੱਤਵਾਂ ਦਿਨ।
ਔਲ ਓਲ ਤਾਂ ਨਹੀਂ ਕਰਦੀ ਕੋਈ? ਠੀਕ ਆ,
ਤੇ ਥਾਣ ਲੇਵਾ ਇੰਨਾ ਗਿਆ ਵੀ ਦੁੱਧ ਭਾਵੇਂ ਬਾਰਾਂ ਕਿਲੋ ਕਹਿ ਦਈਏ ਝੋਟੀ ਥੱਲੇ ਹੈਗਾ।
ਠੀਕ ਆ।
ਤੇ ਬਾਕੀ ਦੁੱਧ ਵੀਰ ਜੀ ਇਸ ਟਾਈਮ ਅੱਠ ਤੋਂ ਨੌ ਕਿਲੋ ਹੋਊਗਾ ਦੁੱਧ ਪੱਕਾ ਦੁੱਧ ਅੱਠ ਕਿਲੋ ਕੋਈ ਲੈ ਕੇ ਚੱਲੇ।
ਪੱਕਾ ਦੁੱਧ ਜਿਹੜਾ ਹੈਗਾ।
ਹਜੇ ਮੈਲਾ ਮੂਲਾ ਮਾਰਨਾ, ਝੋਟੀ ਦੁੱਧ ਕਰੂਗੀ ਵੰਡ ਵੁੰਡ ਖਾ ਕੇ। ਰਾਤੀ ਝੋਟੀ ਲੈ ਕੇ ਆਂਦੀ ਹੈ ਜੀ।
ਠੀਕ ਆ।
ਬਾਕੀ ਬੱਚਾ ਲਾ ਕੇ ਵਿਖਾਉਣੇ, ਚਵਾ ਦੀ ਪਸਮਾ ਦੀ ਠੰਡੀ ਬੜੀ।
ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਜਿਹੜਾ ਜੇ ਬਿਲਕੁਲ ਹੀ, ਅਜੇ ਤੇ ਦੁੱਧੋਂ ਵੱਧ ਜੂਗੀ।
ਹਜੇ ਤੇ ਵੀਰ ਜੀ ਮੈਲਾ ਮਾਰਨਾ ਝੋਟੀ ਨੇ, ਦੁੱਧ ਦੇਣਾ ਚਾਹੀਦਾ, ਇਹ ਵੰਡ ਵੀ ਖਾਣਾ ਝੋਟੀ ਨੇ।
ਆਹ ਦੇਖ ਸਕਦੇ ਜੇ ਤੇ ਬੱਚੇ ਨੂੰ ਪੂਰਾ ਦੁੱਧ ਚੁੰਗਣ ਦੀ ਵੀ ਨਹੀਂ ਜਾਚ।
ਹਾਂਜੀ,
ਤੇ ਉਹ ਕਿੰਨਾ ਕੁ ਦੁੱਧ ਵਿੱਚ ਇਹ ਚਵਾਈ ਜਾਊਗੀ?
ਦੁੱਧ ਵੀ ਜੀ ਜ਼ਿਆਦਾ ਨਹੀਂ, ਝੋਟੀ ਲੇਵੇ ਦੇ ਹਿਸਾਬ ਨਾਲ ਝੋਟੀ ਦੁੱਧ ਗਿਆਰਾਂ ਬਾਰਾਂ ਕਿਲੋ ਦੱਸਣ ਦੀ ਵੀ ਮੈਂ ਦਊਂਗੀ, ਬਾਕੀ ਕੋਈ ਸੇਵਾ ਅਗਲੇ ਦੀ। ਬਾਕੀ ਆਪਾਂ ਆਪਣੇ ਘਰੋਂ ਅੱਠ ਕਿਲੋ ਚਵਾ ਕੇ ਦਵਾਂਗੇ ਤਿੰਨ ਟਾਈਮ।
ਠੀਕ ਆ। ਬਾਕੀ ਇਹ ਆ ਵੀ ਜੇ ਤੇ ਹੁਣ ਅੱਠ ਕਿੱਲੋ ਤਿਆਰ ਆ ਫਿਰ ਤੇ
ਹਾਂਜੀ, ਕੋਈ ਵੀਰ ਆਪਣੀ ਤਸੱਲੀ ਤੇ ਅੱਠ ਤੋਂ ਨੌ ਨੌ ਹੋਊਗਾ। ਹਾਂਜੀ, ਬਾਕੀ ਦੁੱਧ ਕਰੂਗੀ ਝੋਟੀ, ਬਹੁਤ ਚੰਗੀ ਝੋਟੀ ਵੀਰ ਜੀ, ਥਾਣ ਲੇਵਾ ਚੰਗਾ ਝੋਟੀ ਦਾ।
ਤੇ ਫਿਰ ਤੇ ਦੁੱਧੋਂ ਅਜੇ ਹੋਰ ਵਧੂਗੀ ਜਿਹੜੇ ਹਿਸਾਬ ਨਾਲ ਇਹਦਾ ਸਟਰਕਚਰ ਆ। ਬਾਕੀ ਥੱਲਿਆਂ ਬੜੀ ਸਫਾਈ 'ਚ ਆ।
ਹਾਂਜੀ, ਥਾਣ ਬਹੁਤ ਸੋਹਣਾ ਕਰਦੀ ਪਸਮ ਕੇ।
ਆਹ ਦੇਖ ਸਕਦੇ ਜੇ, ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ ਜਿਹੜੇ, ਤੇ ਬਾਕੀ ਹੈਗੀ ਠੰਡੀ ਸੀਲ ਆ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਆਹ ਵੇਖੋ ਜੀ,
ਕੋਈ ਔਲ ਨਹੀਂ, ਕੋਈ ਕੁਝ ਨਹੀਂ ਆ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦੋ ਵੀਰ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਇੱਕ ਵਾਰੀ ਇਸ ਤਰ੍ਹਾਂ ਤੁਹਾਨੂੰ ਦਿਖਾ ਦਈਏ, ਆਹ ਦੇਖ ਸਕਦੇ ਬੱਚੇ ਇਸ ਤਰ੍ਹਾਂ ਗਾੜੀ ਬੰਨ੍ਹ ਦੇਣਾ ਵਾ। ਠੀਕ ਹੈ ਵੀਰ ਜੀ, ਤੋਰੋ ਫਿਰ ਇੱਕ ਵਾਰੀ ਨੂੰ।
ਬੜੀ ਸੀਲ ਝੋਟੀ ਵੀਰ ਜੀ, ਬਹੁਤ ਚੰਗੀ ਠੰਡੀ ਸੀਲ।
ਬੜਾ ਸੋਹਣਾ ਵੀਰ ਜੀ ਥਣ ਕੱਢਦੀ ਝੋਟੀ, ਡੇਢ ਲੱਖ ਦੀ ਕਰਤੀ ਮੁੱਲ।
ਹਾਂ, ਠੀਕ ਆ।
ਕਿੱਡੀ ਚੰਗੀ ਝੋਟੀ ਵੇਖੋ ਕਿਦਾ ਲੇਵਾ ਕਰਨ ਗੱਲਾਂ, ਬਹੁਤ ਸਫਾਈ
ਥੱਲਿਓਂ ਬੜੀ ਸਫਾਈ 'ਚ ਆ, ਚਲੋ ਜਿੰਨੇ ਵੀ ਆ।
ਲੈ।
ਅੱਜ ਲੈ ਆਓ ਜੀ।
ਇਹਨੂੰ ਵੀਰ ਜੀ ਭਾਵੇਂ ਬੱਚੇ ਤੋਂ ਬਿਨਾਂ ਥੱਲੇ ਬਹਿ ਜਾਓ, ਇਹਦੇ ਐਡੀ ਸੀਲ ਆ ਕੱਟੀ।
ਅੱਖਾਂ ਦੋਵੇਂ ਬਿੱਲੀਆਂ ਜਿਹੜੀਆਂ ਇਹਦੀਆਂ।
ਹਾਂਜੀ,
ਬਾਕੀ ਇਹ ਕਿ ਪਹਿਲਾ ਸੂਆ ਵਾ, ਹੈਗੀ ਠੰਡੀ ਧੀਰੀ ਆ ਤੇ ਥੱਲਿਓਂ ਬੜੀ ਸਫਾਈ 'ਚ ਤਿਆਰ ਹੋਈ ਆ। ਅਸੀਂ ਦੁੱਧੋਂ ਜਿਹੜਾ ਇਹਨੇ ਵਧਣਾ ਵਾ। ਤੇ ਮੁੱਲ ਵੀਰ ਜੀ ਇਹਦਾ ਫਿਰ
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਾਂਗੇ ਝੋਟੀ ਦਾ।
ਜਾਇਜ਼ ਜਿਹਾ ਕਰੀਏਗੇ।
ਵੇਖੋ ਕਿਹੋ ਜਿਹਾ ਲੇਵਾ, ਇਹ ਬਿਨਾਂ ਬਿਨਾਂ ਬੱਚੇ ਤੋਂ ਕੋਈ ਝੋਟੀ ਦੇ ਥੱਲੇ ਬਹਿ ਕੇ ਚੋਲੇ ਇਹਨੂੰ, ਤੇ ਬਾਕੀ ਪਤਲੀ ਚਮੜੀ ਦੀ ਹੈ ਝੋਟੀ।
ਅੱਛਾ, ਠੀਕ ਆ।
ਹਾਂਜੀ, ਜੈਸ ਨੂੰ ਵੀਰ ਜੀ ਝੋਟੀ ਤੇ ਆਪਣਾ ਹੈਗੀ ਆ, ਭਾਵੇਂ ਇਹੋ ਜਿਹੀ ਝੋਟੀਆਂ ਪਚਾਨਵੇਂ ਦੀ ਨੱਬੇ ਦੀ ਵਿਕਦੀਆਂ, ਇਹ ਨਾ ਪਚਾਨਵੇਂ ਨੱਬੇ ਨਾ ਪਚਾਸੀ ਆ, ਇਹ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ।
ਜੱਸ ਨੂੰ ਕਿੰਨੇ ਦੀ ਦਈਏ? ਹਾਂਜੀ। ਅੱਛਾ ਅੱਛਾ, ਅਠੱਤਰ ਹਜ਼ਾਰ ਦੀ ਝੋਟੀ ਜਿਹੜੀ ਪਹਿਲਾ ਸੂਆ।
ਹਾਂਜੀ, ਬਿਲਕੁਲ ਜਾਇਜ਼ ਆ ਝੋਟੀ, ਅਠੱਤਰ ਦੀ ਝੋਟੀ ਦੇ ਦਾਂਗੇ ਬਿਲਕੁਲ ਜਾਇਜ਼ ਵੀਰ ਜੀ। ਜਿਹੜਾ ਵੀਰ ਖੜੂ ਯਾਦ ਕਰੂਗਾ, ਦੋ ਚਾਰ ਸੂਏ ਚੋਊਗਾ, ਨਜ਼ਾਰੇ ਲਊਗਾ। ਇਹੋ ਜੀ ਝੋਟੀ ਸੀਲ ਸਲੱਗ ਪੂਰੀ ਫਿਰ ਜਾਇਜ਼ ਬਿਲਕੁਲ ਅਠੱਤਰ ਦੇ ਵਿੱਚ ਛੋਟ ਛੋਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਇੱਕ ਅਗਲੇ ਬੰਨੇ ਗੱਭਣ ਆ ਗਈ ਝੋਟੀ ਹਨਾ।
ਇਹ ਵੀ ਵੀਰ ਜੀ ਤੂਫਾਨੀ ਜੋ, ਕਹਿਣ ਦੀ ਗੱਲ ਹੀ ਕੋਈ ਨਹੀਂ, ਇਹਦੇ ਦੋ ਤਿੰਨ ਦਿਨ ਖੜਦੀ ਸੁਣਦਿਆਂ ਤੇ ਸੱਬੇ ਲਈ ਫਿਰਦੀ ਝੋਟੀ।
ਇਹ ਥੱਲਿਆਂ ਬੜੀ ਕਮਾਲ ਦੀ। ਠੀਕ ਆ।
ਹਾਂਜੀ, ਬਹੁਤ ਚੰਗੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੂਜਾ ਸੂਆ ਸੂਣੀ ਆ, ਪਹਿਲਾਂ ਨੇ ਦੁੱਧ ਕੱਢਿਆ ਗਿਆਰਾਂ ਕਿਲੋ, ਦਸ ਤੋਂ ਗਿਆਰਾਂ ਤੱਕ।
ਅੱਛਾ,
ਹਾਂਜੀ, ਇਹ ਰਿਸ਼ਤੇਦਾਰਾਂ ਕੋਲ ਲਿਆਂਦੀ ਆਪਣੇ ਕੋਲ, ਬੜੀ ਚੰਗੀ ਪਤਲੇ ਚੰਮ ਚ ਝੋਟੀ ਆ।
ਠੀਕ ਹੈ। ਤੇ ਐਰਕੀ ਕਿੰਨਾ ਚਵਾ ਜੇ ਦੁੱਧ?
ਦੁੱਧ ਬਾਰਾਂ ਕਿਲੋ ਦੇਣਾ ਚਾਹੀਦਾ, ਬਾਕੀ ਗਰਮੀ ਆ ਵੀਰ ਜੀ, ਦੁੱਧ ਆਪਾਂ ਦਸ ਕਿਲੋ ਹੀ ਆਨੇ ਦੇਵੇ ਵੀ ਹਨਾ, ਇਹ ਕਿਹਦੀ ਸੇਵਾ, ਬਾਕੀ ਆਪਣਾ ਵੇਖ ਕੇ ਲਵੇ, ਜੀ ਕਰੇ ਤੇ ਭਾਵੇਂ ਤੇਰਾਂ ਚ ਵਾ ਦੇ, ਕਿਹੋ ਜਿਹਾ ਲੇਵਾ ਲਿਆ ਫਿਰ।
ਹਾਂਜੀ ਹਾਂਜੀ ਹਾਂਜੀ। ਚਲੋ ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਦੁੱਧ ਦੀ ਨਹੀਂ ਕੋਈ, ਦੁੱਧ ਅਗਲੇ ਦੀ ਸੇਵਾ ਵੀਰ ਜੀ।
ਹਾਂਜੀ ਹਾਂਜੀ।
ਖੁੱਲ
ਬਾਕੀ ਹਵਾਨੇ ਪੱਖੋਂ ਦੋਵੇਂ ਜਿਹੜੀਆਂ ਚੰਗੀਆਂ ਵਾ, ਇੱਕ ਗੱਭਣ ਆ ਤੇ ਇੱਕ ਸੂਈ ਆ।
ਹਾਂ, ਹਜੇ ਕੋਈ ਥਣਾ 'ਚ ਨਹੀਂ ਆਈ ਝੋਟੀ, ਇਹ ਦੋ ਤਿੰਨ ਦਿਨ ਲੈ ਜੂਗੀ।
ਅਜੇ ਦਿਨ ਲੈ ਜਾਣੇ ਇਹਨੇ, ਦੋ ਚਾਰ ਦਿਨ ਲੈ ਜਾਣੇ ਅਜੇ ਇਹਨੇ।
ਹਾਂ, ਦੋ ਤਿੰਨ ਦਿਨ ਲੈ ਜੂਗੀ।
ਤੇ ਬਾਕੀ ਥੱਲੇ ਇਹ ਵੀ ਦੇਖ ਸਕਦੇ ਜੀ, ਚੰਗੀ ਬਣੀ ਆ। ਅੱਜ ਲੈ ਆਓ ਜੀ।
ਲੈ
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਝੋਟੀ ਦਾ ਤੇ ਚਲੋ ਸੂਈ ਹੁੰਦੀ ਤੇ ਹਨਾ ਦੋ ਤਿੰਨ ਦਿਨ ਹਟ ਕੇ ਹੋਰ ਵੱਧ ਵੇਚਦੀ ਸੀ, ਬਾਕੀ ਚਲੋ ਆਪਣਾ ਬਿਲਕੁਲ ਜਾਇਜ਼ ਝੋਟੀ ਹੁਣ ਦੇ ਦਾਂਗੇ। ਇਹ ਵੀ ਝੋਟੀ ਨਾ ਨੱਬੇ ਨਾ ਪਚਾਸੀ, ਇਹ ਵੀ ਅੱਸੀ ਜਾਂ ਦੋ ਹਜ਼ਾਰ ਰੁਪਇਆ ਛੱਡ ਦਾਂਗੇ, ਅਠੱਤਰ ਦੀ ਦੇ ਦਾਂਗੇ।
ਅੱਛਾ, ਕਿ ਵਿੱਚੋਂ ਕਰਨਾ?
ਤਿੰਨ ਹਜ਼ਾਰ ਘੱਟ ਹੋ ਜੂਗੀ ਵੀਰ ਜੀ ਅੱਸੀ ਦੇ ਵਿੱਚੋਂ, ਬਾਕੀ ਛੋਟ ਕਰ ਦਾਂਗੇ ਮੌਕੇ ਸਤੱਤਰ ਹਜ਼ਾਰ ਦੀ ਇਹ ਦੇ ਦਾਂਗੇ ਜੀ, ਉਹ ਅਠੱਤਰ ਦੀ ਦੇ ਦਾਂਗੇ ਜੀ।
ਅੱਛਾ, ਇਹ ਸਤੱਤਰ ਦੀ ਦੇ ਦੇ। ਇਹ ਸਤੱਤਰ ਦੀ ਤੇ ਅਠੱਤਰ ਦੀ ਆ, ਤੇ ਜਿਹੜੇ ਕੋਲ ਮਰਜ਼ੀ ਲੈ ਜੇ ਤੇ ਮਾਨਤਾ ਹੋਰ ਕਰ ਦੋਗੇ।
ਜੇ ਕੋਈ ਜੋੜਾ ਹੀ ਵੀਰ ਲਊਗਾ ਕਰ ਦਾਂਗੇ ਮਾਨਤਾਨ। ਆ ਵੈੜ ਸੂਈ ਵੀਰ ਜੀ ਦੂਜੇ ਸੂਏ, ਰਾਤੀ ਰਾਤੀ ਸੂਈ ਆ ਕੱਲ ਸ਼ਾਮੀ ਜੇ, ਇਹ ਪੂੜੇ ਨਹੀਂ ਚੁੱਕੇ।
ਕਿੰਨਾ ਚਿਰ ਹੋਇਆ? ਅਜੇ ਇਹ ਪੁੜੇ ਵੀ ਨਹੀਂ ਚੁੱਕੇ ਨਾ ਅਜੇ ਨੂੰ।
ਤੇ ਵੱਛੀ ਦਿੱਤੀ ਬਹੁਤ ਵਧੀਆ ਮਗਰੇ ਨੇ, ਸ਼ਾਨਦਾਰ। ਇਹ ਸ਼ਹਿਰ 'ਚ ਵੱਛੀ ਆ ਗਈ ਹੈ ਜੀ।
ਠੀਕ ਹੈ ਜੀ, ਚੰਗੇ ਟੀਕੇ ਦੀ ਵੱਛੀ ਫਿਰ।
ਹਾਂਜੀ, ਬੜੀ ਚੰਗੀ। ਹਾਂਜੀ, ਆ ਬੈਠੀ ਐਨ ਪਾਏ
ਆਹ ਜਿਹੜੀ ਵੱਛੀ ਜੀ ਇਹਦੇ ਮਗਰ, ਤੇ ਕਾਫੀ ਖੂਬਸੂਰਤ ਵੱਛੀ ਆ ਜਿਹੜੀ ਹਰ ਸ਼ਹਿਰ ਦੀ ਵੱਛੀ ਹੈ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ, ਤੇ ਕਾਫੀ ਵੇਖਣ ਨੂੰ ਤੇ ਕਾਫੀ ਖੂਬਸੂਰਤ ਹੈ ਜਿਹੜੀ ਵੱਛੀ।
ਬਸ ਖੁੱਲਾ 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 ਖਾਣਾ ਖਾ।
ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਜ਼ਿਆਦਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਵੱਛੀ ਦੁੱਧ ਭਰੂ, ਜਾਤ ਨਸਲ ਦੀ ਆ, ਕੱਦ ਵਜਨ ਦੀ ਵੱਡੀ ਆ।
ਖੋਲੋ ਹਾਂ ਫਿਰ।
ਤੇ ਖੋਲ ਤੋਰ ਤੋਰ। ਥਣ ਥੁਣ ਇਹੋ ਜਿਹਾ ਐਡਾ ਐਡਾ ਮੋਟਾ ਥਣ ਲੱਗਾ ਵੇਖੋ ਵੱਛੀ, ਤੇ ਚਵਾ ਪਸਮਾ ਬਹੁਤ ਵਧੀਆ, ਠੰਡੀ ਸੀਲ ਪੂਰੀ। ਹੌਲੀ ਹੌਲੀ
ਥਣ ਵੀ ਜਿਹੜਾ ਕਾਫੀ ਪਿਆਰਾ ਲੱਗਾ ਇਹਦੇ ਕੋਲ।
ਥਣ ਬਹੁਤ ਚੰਗਾ ਵੀਰ ਜੀ, ਠੰਡੀ ਸੀਲ ਆ।
ਕਿੰਨਾ ਦੁੱਧ ਦੱਸਿਆ ਵੀਰ ਜੀ ਚਵਾਈ ਜਾਊਗੀ?
ਦੁੱਧ ਵੀ ਜੀ ਸੋਲਾਂ ਸਤਾਰਾਂ ਕਿਲੋ ਵੱਛੀ ਨੂੰ ਦੇਣਾ ਚਾਹੀਦਾ, ਕੱਦ ਵਜਨ ਵਾਲੀ ਆ, ਵੱਡੀ ਆ ਵੱਛੀ,
ਠੀਕ ਹੈ, ਆਜੋ ਲੈ ਆਇਓ।
ਬਿਨਾਂ ਰੱਸੀ ਤੋਂ ਆਏ, ਕੋਈ ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ, ਤੇ ਠੰਡੀ ਸੀਲ ਬੜੀ। ਹੌਲੀ ਹੌਲੀ ਹੌਲੀ।
ਥਣ ਬੜਾ ਚੰਗਾ ਲੱਗਾ ਇਹਦੇ ਕੋਲ।
ਥਣ ਬਹੁਤ ਚੰਗਾ ਲੱਗਾ, ਗੇਟ ਗੇਟ ਤੇ ਥਣ ਲੱਗਾ ਇਹਦਾ ਵੀਰ ਜੀ।
ਬਾਕੀ ਆਪ ਵੀ ਚਲੋ ਵੈੜ ਸੋਹਣੀ ਆ ਤੇ ਮਗਰ ਵੱਛੀ ਬੜੀ ਸੋਹਣੀ ਆ ਗਈ। ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ,
ਹਾਂਜੀ, ਠੰਡੀ ਨਿੱਗਰ ਚੱਡੇ ਦੀ, ਵਧੀਆ ਚਵਾ ਪਸਮਾ ਦੀ, ਕੋਈ ਐ ਵੇਖੋ ਥਣ ਵਧੀਆ ਲੱਗਿਆ ਵੱਛੀ ਨੂੰ, ਥਣ ਬਹੁਤ ਚੰਗਾ।
ਤੇ ਹੈ ਵੀ ਠੰਡੀ ਸੀਲ ਹੈ। ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹ ਵੱਛੀ ਦਾ, ਵੱਛੀ ਵੇਚਦੀ ਹੈ ਪੈਂਹਠ ਦੀ ਜਾਂ ਸੱਠ ਦੀ, ਨਾ ਪਚਵੰਜਾ ਪੰਜਾਹ ਦੀ ਵੱਛੀ ਦੇ ਦਾਂਗੇ, ਬਿਲਕੁਲ ਜਾਇਜ਼ ਪੰਜਾਹ ਦੀ।
ਅੱਛਾ ਅੱਛਾ,
ਹਾਂਜੀ, ਬਾਕੀ ਨਿੱਕੀਆਂ ਨਿੱਕੀਆਂ ਆਉਂਦੀਆਂ ਵੀਰ ਜੀ ਪੰਤਾਲੀ ਪੰਜਾਹ ਦੀਆਂ ਹੁਣ, ਚੰਗੀ ਵੱਛੀ ਆ ਪੰਜਾਹ ਤੇ ਪੰਜਾਹ ਦੀ ਦੇ ਦਾਂਗੇ, ਵਿੱਚੋਂ ਰੁਪਈਆ ਹਜ਼ਾਰ ਛੱਡ ਦਾਂਗੇ ਇਹਦਾ।
ਹਾਂਜੀ ਹਾਂਜੀ। ਅੱਛਾ, ਪੰਜਾਹ ਤਾਂ ਵੀ ਅੰਦਰ ਹੀ ਕਰ ਦੋਗੇ।
ਹਾਂਜੀ, ਹਜ਼ਾਰ ਹੋਰ ਛੱਡ ਦਾਂਗੇ। ਵੱਛੀ ਭਾਵੇਂ ਪਚਵੰਜਾ ਦੀ ਵੇਚਣ ਵਾਲਾ ਵੀਰ ਖੜ ਸਕਦਾ ਜੀ।
ਠੀਕ ਹੈ ਜੀ,
ਹਾਂਜੀ, ਇਹ ਪੰਜਾਹ ਤੋਂ ਹਜ਼ਾਰ ਛੱਡ ਦਾਂਗੇ। ਬਾਕੀ ਚਵਾ ਪਸਮਾ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ।
ਹਾਂਜੀ, ਬਾਕੀ ਕੋਈ ਵੀ ਵੀਰ ਆਵੇ ਆਪਣੀ ਤਸੱਲੀ ਕਰੇ, ਚਵਾਈ ਕਰੇ, ਹਨਾ ਜੀ।
ਵੇਖ ਚਾਖ ਕੇ ਖੜੇ ਹਨਾ।
ਤੇ ਬਾਕੀ ਹਾਂਜੀ ਹਾਂਜੀ ਕੋਈ ਵੀ ਡੰਗਰਾ ਥਣ ਭਾਂਡੇ ਵਾਲਾ ਜਿਹੜਾ ਉਹ ਦੁੱਧ ਦਿੰਦਾ ਹੀ ਦਿੰਦਾ।
ਠੀਕ ਆ,
ਗੱਭਣ ਡੰਗਰ ਆ, ਦੁੱਧ ਵਾਲੀ ਮੈਂ ਤੇ ਤਾਂ ਹੀ ਆਨੇ ਆਪਣਾ ਆਪ ਵਿਖਾਉਂਦੀ ਆ ਅੱਗੋਂ ਵੀ ਮੈਨੂੰ ਸੰਭਾਲੋ, ਜੇ ਕੋਈ ਸੰਭਾਲੂਗਾ ਤੇ ਘੜੀ ਦੁੱਧ ਚੋਊਗਾ ਵੀਰ ਜੀ।
ਹਾਂਜੀ ਹਾਂਜੀ,
ਹੁਣ ਆਪਣੀ ਕਰਤੂਤ ਦੇ ਥੱਲੇ ਵਿਖਾਲਤੀ ਇਹਨੇ ਵੀ ਮੈਂ ਇੰਨੇ ਜੋਗੀ ਹੈਗੀ, ਅੱਗੋਂ ਕਿਸੇ ਦੀ ਸੇਵਾ ਵਾ, ਕੋਈ ਦੋ ਕਿਲੋ ਚੋਲੇ, ਕੋਈ ਤੇਰਾਂ ਕਿਲੋ ਚੋਲੇ, ਹਨਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਆਵੇ ਕੋਈ ਵੀਰ ਆਪਣਾ ਤਸੱਲੀ ਕਰਕੇ ਫਿਰ ਖੜੇ।
ਠੀਕ ਹੈ ਜੀ।
ਹਾਂਜੀ
ਬਾਕੀ ਗਾਂ ਵੀ ਚਲੋ ਪਾਸ ਹੀ ਹੋਣੀ ਆ ਤੇ ਆ ਮੱਝ ਵੀ ਪਾਸ ਹੋਣੀ ਆ, ਤੇ ਇਹਦੀ ਝੋਟੀ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਖੜੋ ਜੀ।
ਹਾਂਜੀ ਹਾਂਜੀ।